ਘਰ ਸਹੀ ਸਲਾਮਤ ਆਏ, ਭਾਵ ਆਪਣੇ ਘਰ ਵਿੱਚ ਉਹ ਸਹੀ ਸਲਾਮਤ ਸਹੀ ਤਰੀਕੇ ਨਾਲ ਜੀਵਨ ਜਿਉਂਦਾ ਹੈ। ਘਰ ਸਹੀ ਸਲਾਮਤ ਆਏ। ਹੇ ਗੁਰਮੁਖ ਜਨੋ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦਾ ਹੈ, ਭਾਵ ਤੁਰਦਿਆਂ ਫਿਰਦਿਆਂ ਬਹਿੰਦਿਆਂ ਉੱਠਦਿਆਂ ਕਿਰਤ ਕਰਦਿਆਂ ਉਹਨੂੰ ਚੇਤੇ ਰੱਖਦਾ ਹੈ, ਉਹਦੀ ਲੀਲਾ ਨੂੰ ਸਮਝਦਾ ਹੈ। ਵਾਹਿਗੁਰੂ ਦਾ ਅਰਥ ਹੀ ਇਹ ਹੈ ਵੀ ਤੇਰੀ ਲੀਲਾ ਅਪਰੰਪਾਰ ਹੈ, ਵਾਹਿਗੁਰੂ। ਜਿਵੇਂ ਆਪਾਂ ਕਿਸੇ ਦੀ ਬਣਾਈ ਹੋਈ ਚੀਜ਼ ਨੂੰ ਕਹਿੰਦੇ ਆ ਵੀ ਵਾਹ ਬੜੀ ਕਮਾਲ ਦੀ ਚੀਜ਼ ਬਣਾਈ ਹੈ, ਕਮਾਲ ਕਰ ਦਿੱਤਾ, ਇਸੇ ਤਰ੍ਹਾਂ ਬਸ ਉਹ ਉਸਤਤ ਹੈ ਪਰਮਾਤਮਾ ਦੀ ਵੀ ਵਾਹ ਹੇ ਗੁਰੂ। ਵੱਡੇ ਤੋਂ ਵੱਡਾ ਦੁੱਖ ਵੇਖ ਕੇ ਵੀ ਆਪਾਂ ਕਹਿੰਦੇ ਆ ਵੀ ਵਾਹ ਹੇ ਗੁਰੂ, ਕਿ ਇਦਾਂ ਵੀ ਹੋ ਜਾਂਦਾ, ਆਹ ਵੀ ਹੋ ਜਾਂਦਾ ਹੈ। ਵੱਡੇ ਤੋਂ ਵੱਡਾ ਸੁੱਖ ਦੇਖ ਕੇ ਵੀ ਆਪਾਂ ਕਹਿੰਦੇ ਆ ਵੀ ਵਾਹ ਹੇ ਗੁਰੂ, ਵੀ ਤੂੰ ਧੰਨ ਹੈ। ਉਹਨੂੰ ਯਾਦ ਕਰਨਾ। ਸਭ ਤੋਂ ਵੱਡੀ ਚੀਜ਼ ਮਿਲਦੀ ਹੈ ਪਰਮਾਤਮਾ ਦਾ ਨਾਮ ਜਪਿਆਂ, ਜੇ ਸਵੇਰੇ ਜਪਜੀ ਸਾਹਿਬ ਪੜ੍ਹਦੇ ਹਾਂ ਜਾਂ ਨਿਤਨੇਮ ਕਰਦੇ ਹਾਂ, ਪੰਜ ਬਾਣੀਆਂ ਵੀ ਪੜ੍ਹਦੇ ਹਾਂ। ਪਾਤਸ਼ਾਹ ਕਹਿੰਦੇ ਆ ਸੰਤੋਖ ਭਇਆ ਸੰਸਾਰੇ, ਕਿ ਭਾਵ ਸੰਸਾਰ ਦੇ ਵਿੱਚ ਸੰਸਾਰੀ ਲੋਕਾਂ ਦੇ ਵਿੱਚ ਸੰਤੋਖ ਬਣਿਆ ਰਹਿੰਦਾ ਹੈ। ਦੁਨੀਆ ਦੀ ਕਿਰਤਕਾਰ ਕਰਦਿਆਂ ਸੰਤੋਖ ਭਇਆ ਸੰਸਾਰੇ, ਭਾਵ ਉਹਦੇ ਮਨ ਵਿੱਚ ਸੰਸਾਰ ਰੂਪੀ ਮਾਇਆ ਵੱਲੋਂ ਸੰਤੋਖ ਬਣਿਆ ਰਹਿੰਦਾ, ਇੱਕ ਸਬਰ ਬਣਿਆ ਰਹਿੰਦਾ, ਇੱਕ ਸਬਰ ਬਖਸ਼ ਦਿੰਦੇ ਆ ਸਤਿਗੁਰੂ ਜੀ। ਗੁਰ ਪੂਰੈ ਲੈ ਤਾਰੇ, ਸਤਿਗੁਰੂ ਜੀ ਪੂਰੇ ਗੁਰੂ ਨੇ ਉਹਦੀ ਬਾਂਹ ਫੜ ਕੇ ਉਹਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਿਆ ਹੈ, ਭਾਵ ਤਾਰ ਲਿਆ ਹੈ। ਗੁਰ ਪੂਰੈ ਲੈ ਤਾਰੇ, ਪੂਰੇ ਗੁਰੂ ਨੇ ਉਹਦੀ ਬਾਂਹ ਪਕੜ ਕੇ ਇਸ ਸੰਸਾਰ ਸਮੁੰਦਰ ਤੋਂ ਸਤਿਗੁਰੂ ਜੀ ਪਾਰ ਲੰਘਾ ਲੈਂਦੇ ਹਨ। ਸੰਤੋ ਪ੍ਰਭ ਮੇਰਾ ਸਦਾ ਦਿਆਲਾ, ਕਿ ਮੇਰਾ ਮਾਲਕ ਆਪਣੇ ਸੇਵਕਾਂ ਉੱਤੇ ਸਦਾ ਦਇਆਵਾਨ ਹੁੰਦਾ ਹੈ, ਜਿਹੜੇ ਉਹਦੇ ਸੇਵਕ ਬਣ ਜਾਂਦੇ ਆ। ਹੁਣ ਸੇਵਕ ਕਿਵੇਂ ਬਣਨਾ ਹੈ? ਆਪਾ ਭਾਵ ਤਿਆਗ ਕੇ ਉਹਨੂੰ ਯਾਦ ਕਰਨਾ, ਇਸ਼ਨਾਨ ਕਰਕੇ ਗੁਰੂ ਦੇ ਚਰਨਾਂ ਵਿੱਚ ਬੈਠਣਾ, ਗੁਰੂ ਜੀ ਦਾ ਉਪਦੇਸ਼ ਸੁਣਨਾ, ਫਿਰ ਗੁਰੂ ਜੀ ਦੇ ਉਪਦੇਸ਼ ਨੂੰ ਕਮਾਉਣਾ। ਫਿਰ ਜਦੋਂ ਇਹੋ ਜਿਹਾ ਸੇਵਕ ਗੁਰੂ ਜੀ ਦਾ ਬਣ ਜਾਂਦਾ ਤਾਂ ਗੁਰੂ ਸੇਵਕ ਉੱਤੇ ਗੁਰੂ ਹੈ ਜਿਹੜਾ ਉਹ ਖੁਸ਼ ਹੋ ਜਾਂਦਾ ਹੈ, ਪ੍ਰਸੰਨ ਹੋ ਜਾਂਦਾ ਹੈ। ਗੁਰੂ ਨੂੰ ਪ੍ਰਸੰਨ ਕਰ ਲਿਆ, ਗੁਰੂ ਨੂੰ ਖੁਸ਼ ਕਰ ਲਿਆ ਤਾਂ ਕੋਈ ਕਮੀ ਨਹੀਂ ਰਹਿੰਦੀ। ਗੁਰੂ ਨੂੰ ਭੁੱਲ ਗਿਆ, ਮਾਣ ਆ ਗਿਆ, ਤਾਂ ਫਿਰ ਪਰਮੇਸ਼ਰ ਨੂੰ ਭੁੱਲ ਗਿਆ, ਭਾਵ ਫੇਰ ਮਾਣ ਆ ਗਿਆ। ਗੁਰ ਪੂਰੈ ਲੈ ਤਾਰੇ, ਸਤਿਗੁਰੂ ਤੇ ਬਾਂਹ ਫੜ ਕੇ ਤਾਰ ਲੈਂਦੇ। ਸੰਤੋ ਪ੍ਰਭ ਮੇਰਾ ਸਦਾ ਦਇਆਲਾ, ਕਿ ਮਾਲਕ ਆਪਣੇ ਸੇਵਕਾਂ ਉੱਤੇ ਸਦਾ ਹੀ ਦਇਆਵਾਨ ਰਹਿੰਦਾ ਹੈ। ਸੰਤੋ ਪ੍ਰਭ ਮੇਰਾ ਸਦਾ ਦਇਆਲਾ, ਆਪਣੇ ਭਗਤ ਕੀ ਗਣਤ ਨਾ ਗਣਈ, ਰਾਖੈ ਬਾਲ ਗੋਪਾਲਾ। ਕਿ ਮਾਲਕ ਆਪਣੇ ਭਗਤਾਂ ਦੇ ਕਰਮਾਂ ਦਾ ਲੇਖਾ ਵਿਚਾਰਦਾ ਨਹੀਂ ਹੈ, ਭਾਵ ਸਾਡੇ ਔਗਣੋਂ ਵੇਖਦਾ ਨਹੀਂ। ਔਗਣ ਕੋ ਨਾ ਚਿਤਾਰੇ, ਜੇ ਉਹ ਔਗਣ ਚਿਤਾਰਨ ਲੱਗ ਜਾਏ ਤਾਂ ਹੋ ਸਕਦਾ ਸੀ ਇੱਕ ਗਰਾਹੀ ਇੱਕ ਬੁਰਕੀ ਦੇ ਵੀ ਕਾਬਲ ਨਾ ਹੋਈਏ। ਸਾਡੇ ਔਗਣਾਂ ਨੂੰ ਉਹ ਵੇਖਦਾ ਨਹੀਂ ਹੈ, ਫਿਰ ਸਾਡਾ ਖਹਿੜਾ ਛੁੱਟ ਹੀ ਨਹੀਂ ਸਕਦਾ ਕਦੇ ਜੇ ਉਹ ਸਾਡੇ ਔਗਣ ਵੇਖਣ ਲੱਗ ਪਵੇ। ਉਹ ਔਗਣਾਂ ਨੂੰ ਚਿਤਾਰਦਾ ਨਹੀਂ ਹੈ, ਉਹ ਬਖਸ਼ਣਹਾਰ ਹੈ। ਲੇਖੇ ਕਤਹਿ ਨਾ ਛੁੱਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰੈ ਬਖਸ਼ ਲੈ, ਨਾਨਕ ਪਾਰ ਉਤਾਰ। ਕਿ ਜੇ ਤੂੰ ਸਾਡਾ ਲੇਖਾ ਗਣਨ ਲੱਗ ਜਾਏ ਤਾਂ ਅਸੀਂ ਕਦੇ ਵੀ ਛੁੱਟ ਨਹੀਂ ਸਕਦੇ। ਇਹ ਤਾਂ ਤੇਰੀ ਦਇਆ ਹੈ, ਤੇਰੀ ਕਿਰਪਾ ਹੈ ਕਿ ਤੂੰ ਸਾਡੇ ਔਗਣਾਂ ਨੂੰ ਵੀ ਚਿਤਾਰਦਾ ਨਹੀਂ ਹੈ। ਨਾ ਚਿਤਾਰ ਕੇ ਬੜੇ ਔਗਣ ਸਾਡੇ ਤੂੰ ਬਖਸ਼ ਦੇਣਾ ਹੈ, ਪਰ ਫਿਰ ਵੀ ਸਾਨੂੰ ਤੂੰ ਪ੍ਰਸ਼ਾਦਾ ਦੇ ਰਿਹਾ, ਰੋਟੀ ਦੇ ਰਿਹਾ। ਹਰ ਨਾਮ ਹਿਰਦੈ ਉਰ ਧਾਰੇ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਹਿਰਦੈ ਉਰ ਭਾਵ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਰੱਖਦਾ ਹੈ, ਤਿਨ ਸਭੇ ਥੋਕ ਸਵਾਰੇ। ਪਾਤਸ਼ਾਹ ਕਹਿੰਦੇ ਇਹ ਯਕੀਨ ਜਾਣੋ ਕਿ ਉਹਨੇ ਆਪਣੇ ਸਾਰੇ ਆਤਮਿਕ ਗੁਣ ਬਹੁਤ ਸੋਹਣੇ ਬਣਾ ਲਏ ਹਨ, ਜਿਹੜੇ ਪ੍ਰਮਾਤਮਾ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਦੇ ਹਨ। ਹਰ ਨਾਮ ਹਿਰਦੈ ਉਰ ਧਾਰੇ, ਤਿਨ ਸਭੇ ਥੋਕ ਸਵਾਰੇ। ਗੁਰ ਪੂਰੈ ਤੁਸ ਦੀਆ, ਪੂਰੇ ਗੁਰੂ ਨੇ ਜਿਸ ਮਨੁੱਖ ਨੂੰ ਖੁਸ਼ ਹੋ ਕੇ ਨਾਮ ਦੀ ਦਾਤ ਬਖਸ਼ੀ। ਜਦੋਂ ਅਸੀਂ ਮਨ ਤਨ ਨਾਲ ਸੇਵਾ ਕਰਦੇ ਹਾਂ ਤੇ ਫਿਰ ਗੁਰੂ ਖੁਸ਼ ਹੋ ਕੇ ਸਾਡੇ ਝੋਲੀ ਵਿੱਚ ਨਾਮ ਦੀ ਦਾਤ ਬਖਸ਼ ਦਿੰਦਾ ਹੈ। ਆਖੋ ਸਤਨਾਮ।
ਫਿਰ ਨਾਨਕ ਦੂਖ ਨਾ ਥੀਆ, ਫਿਰ ਉਹਨੂੰ ਮੁੜ ਕਦੇ ਕੋਈ ਦੁੱਖ ਹੈ ਜਿਹੜਾ ਉਹ ਹੋ ਨਹੀਂ ਸਕਦਾ। ਭਾਵ ਦੁੱਖ ਆ ਵੀ ਜਾਏ ਤਾਂ ਉਹ ਦੁੱਖ ਉਹਨੂੰ ਦੁਖੀ ਨਹੀਂ ਕਰ ਸਕਦਾ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਵੀ ਦੁੱਖ ਨੇ ਤਾਂ ਉਹਨੂੰ ਕੀ ਪਾਉਣਾ, ਸਗੋਂ ਉਹਦੀ ਸਭ ਜੈ ਜੈਕਾਰ ਕਰਦੇ। ਉਹਦੀ ਜੈ ਜੈਕਾਰ ਹੁੰਦੀ ਹੈ, ਉਹਦੀ ਸੋਭਾ ਹੁੰਦੀ ਹੈ, ਭਾਵੇਂ ਉਹ ਨਹੀਂ ਚਾਹੁੰਦਾ ਸੋਭਾ। ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ। ਭਾਵੇਂ ਉਹਨਾਂ ਨੂੰ ਆਸ ਨਹੀਂ ਹੁੰਦੀ, ਪਰ ਇਹ ਕੁਦਰਤੀ ਹੈ, ਕਿਉਂਕਿ ਜਿਸ ਪਰਮਾਤਮਾ ਦੀ ਉਹ ਸੋਭਾ ਕਰ ਰਿਹਾ, ਉਹਦੀ ਸੋਭਾ ਹੋਣੀ ਸੁਭਾਵਿਕ ਹੈ। ਉਹ ਗੱਲ ਵੱਖਰੀ ਹੈ ਵੀ ਬਰਦਾਸ਼ਤ ਕਿਸੇ ਤੋਂ ਹੋਵੇ ਨਾ ਹੋਵੇ, ਉਹ ਗੱਲ ਅਲੱਗ ਹੈ। ਪਰ ਪਾਤਸ਼ਾਹ ਕਹਿੰਦੇ ਆ, ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਉਹਨਾਂ ਦੀ ਦੁਨੀਆ ਜੈ ਜੈਕਾਰ ਕਰਦੀ ਹੈ, ਜਗਤ ਦੇ ਵਿੱਚ ਉਹਨਾਂ ਦਾ ਨਾਮ ਹੋ ਜਾਂਦਾ ਹੈ। ਜਿਨ੍ਹਾਂ ਨੂੰ ਦਬਾਣਾ ਚਾਹਿਆ ਪ੍ਰਮਾਤਮਾ ਨੇ ਉਹਨਾਂ ਦੀ ਵੀ ਸੋਭਾ ਪ੍ਰਗਟ ਕੀਤੀ। ਕਿੰਨੇ ਭਗਤਾਂ ਦੀ ਬਾਣੀ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਗੁਰ ਪੂਰੇ ਕੀ ਵਡਿਆਈ, ਪਰ ਇਹ ਪੂਰੇ ਗੁਰੂ ਦੀ ਬਖਸ਼ਿਸ਼ ਹੈ, ਇਹ ਉਹਦੀ ਸੋਭਾ ਹੈ ਜਿਹਦੀ ਮਿਹਰ ਨਾਲ ਪ੍ਰਮਾਤਮਾ ਦੀ ਯਾਦ ਕਿਸੇ ਵਡਭਾਗੀ ਦੇ ਮਨ ਤਨ ਵਿੱਚ ਵਸਦੀ ਹੈ। ਤਾਂ ਕੀ ਕੀਮਤ ਕਹੀ ਨਾ ਜਾਈ। ਗੁਰੂ ਦੀਆਂ ਬਖਸ਼ਿਸ਼ਾਂ ਦਾ ਮੁੱਲ ਹੀ ਨਹੀਂ ਪੈ ਸਕਦਾ। ਉਹਦੀਆਂ ਬਖਸ਼ਿਸ਼ਾਂ ਏਡੀਆਂ ਵੱਡੀਆਂ ਹਨ, ਤਾਂ ਕੀ ਕੀਮਤ ਕਹੀ ਨਾ ਜਾਈ। ਹਉ ਕੁਰਬਾਨ ਜਾਈ ਤੇਰੇ ਨਾਵੈ, ਹੇ ਮੇਰੇ ਪਿਆਰੇ ਮਾਲਕ, ਮੈਂ ਤੇਰੇ ਨਾਮ ਤੋਂ ਬਲਿਹਾਰ ਜਾਂਦਾ ਹਾਂ, ਮੈਂ ਤੇਰੇ ਨਾਮ ਤੋਂ ਸਦਕੇ ਜਾਂਦਾ। ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸਨੋ ਬਖਸ਼ ਲਹੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਜਿਹਦੇ ਉੱਤੇ ਤੂੰ ਬਖਸ਼ਿਸ਼ ਕਰਦਾ ਹੈ, ਉਹ ਸਦਾ ਹੀ ਤੇਰੀ ਸਿਫਤ ਸਲਾਹ ਕਰਦਾ ਹੈ, ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ। ਤੂੰ ਭਾਰੋ ਸੁਆਮੀ ਮੋਰਾ, ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਭਰਵਾਸਾ ਤੇਰਾ। ਕਿ ਤੂੰ ਬਹੁਤ ਵੱਡਾ ਮਾਲਕ ਹੈ ਤੇ ਤੇਰੇ ਸੰਤਾਂ ਨੂੰ, ਤੇਰੇ ਗੁਰਮੁਖਾਂ ਨੂੰ ਤੇਰੇ ਤੇਰਾ ਹੀ ਤੇ ਤੇਰੇ ਨਾਮ ਦਾ ਹੀ ਸਹਾਰਾ ਹੈ। ਨਾਨਕ ਪ੍ਰਭ ਸਰਣਾਈ, ਜਿਹੜਾ ਮਨੁੱਖ ਮਨੁੱਖ ਮਾਲਕ ਦੀ ਸ਼ਰਨ ਪਿਆ ਰਹਿੰਦਾ ਹੈ, ਮੁਖ ਨਿੰਦਕ ਕੈ ਛਾਈ। ਪਾਤਸ਼ਾਹ ਕਹਿੰਦੇ ਉਹਨਾਂ ਦੀ ਨਿੰਦਾ ਕਰਨ ਵਾਲੇ ਦੋਖੀ ਦੇ ਮੂੰਹ ਤੇ ਵੀ ਸੁਆਹ ਪੈਣ ਵਾਲਾ ਕੰਮ ਹੁੰਦਾ। ਮੁਖ ਨਿੰਦਕ ਕੈ ਛਾਈ, ਛਾਈ ਕਹਿੰਦੇ ਆ ਸੁਆਹ ਨੂੰ।
ਪ੍ਰਭੂ ਦੀ ਸ਼ਰਨ ਪਏ ਮਨੁੱਖ ਦਾ ਕੋਈ ਕੁਝ ਵੀ ਵਿਗਾੜ ਨਹੀਂ ਸਕਦਾ। ਮੁਖ ਨਿੰਦਕ ਕੈ ਛਾਈ, ਸਗੋਂ ਆਪਣੇ ਹੀ ਮੁਖ ਤੇ ਸੁਆਹ ਪਵਾ ਲੈਂਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਅਗਾਂਹ ਆਉਣ ਵਾਲੇ ਜੀਵਨ ਵਿੱਚ ਆਪਣੇ ਸੁੱਖ ਬਣਾ ਲੈਂਦਾ ਹੈ। ਮੁੱਖ ਵਾਕ ਸਾਹਿਬ ਵਿੱਚ ਪੜ੍ਹਿਆ ਆਪਾਂ, ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਾਤਸ਼ਾਹ ਕਹਿੰਦੇ ਐ ਸੱਜਣਾ, ਜਿਸ ਮਨੁੱਖ ਦੇ ਅਗਾਂਹ ਆਉਣ ਵਾਲੇ ਜੀਵਨ ਵਿੱਚ ਮਾਲਕ ਨੇ ਸੁੱਖ ਬਣਾ ਦਿੱਤਾ ਹੈ ਤੇ ਜਿਹਦੇ ਬੀਤ ਚੁੱਕੇ ਜੀਵਨ ਵਿੱਚ ਵੀ ਮਾਲਕ ਨੇ ਆਨੰਦ ਬਣਾਈ ਰੱਖਿਆ ਹੈ। ਭਾਵ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਪ੍ਰਭ ਨਾਨਕ ਹਰ ਪ੍ਰਭ ਆਪੇ ਮੇਲੇ। ਉਹਦਾ ਲੋਕ ਵੀ ਤੇ ਪਰਲੋਕ ਵੀ ਸੁਖੀ ਹੋ ਜਾਂਦਾ। ਭਾਵ ਇੱਥੇ ਵੀ ਆਨੰਦ ਨਾਲ ਰਹਿੰਦਾ ਤੇ ਅੱਗੇ ਪਰਮਾਤਮਾ ਦੀ ਗੋਦ ਵਿੱਚ ਵੀ ਉਹਨੂੰ ਮਾਣ ਮਿਲਦਾ ਹੈ। ਪੇਕੇ ਘਰ ਸਹੁਰੇ ਘਰ, ਉਦਾਹਰਨ ਬੜੀਆਂ ਉਦਾਹਰਨ ਉਦਾਹਰਨਾਂ ਦਿੰਦੇ ਆ ਸਤਿਗੁਰੂ ਜੀ। ਪੇਕੇ ਘਰ ਸੁਖੀ ਹੈ ਤਾਂ ਸਹੁਰੇ ਘਰ ਵੀ ਸੁਖੀ ਹੈ, ਲੋਕ ਸੁਖੀ ਹੈ ਤਾਂ ਪਰਲੋਕ ਸੁਖੀ ਹੈ। ਸਤਿਗੁਰੂ ਜੀ ਕਰ ਦਿੰਦੇ ਆ, ਲੋਕ ਸੁਖੀ ਹੈ ਪਰਲੋਕ ਸੁਹੇਲੇ ਕਰ ਦਿੰਦੇ ਆ, ਜਦੋਂ ਅਸੀਂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਰਹਿੰਦੇ। ਇਹ ਬਣਤ ਪਰਮੇਸ਼ਰ ਹੀ ਬਣਾਉਂਦਾ ਹੈ, ਮਨੁੱਖ ਦੇ ਹੱਥ ਵਿੱਚ ਕੁਝ ਨਹੀਂ ਹੈ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂ ਨਾਹੀ। ਪਾਤਸ਼ਾਹ ਕਹਿੰਦੇ ਆ ਕਿ ਜਿਸ ਮਨੁੱਖ ਵਾਸਤੇ ਮਾਲਕ ਨੇ, ਪਰਮੇਸ਼ਰ ਨੇ ਇਹ ਵਿਉਂਤ ਬਣਾ ਰੱਖੀ ਹੈ ਤੇ ਉਹ ਮਨੁੱਖ ਲੋਕ ਤੇ ਪਰਲੋਕ ਵਿੱਚ ਕਦੇ ਵੀ ਡੋਲਦਾ ਨਹੀਂ ਹੈ। ਸਾਚੇ ਸਾਹਿਬ ਸਿਉ ਮਨ ਮਾਨਿਆ, ਜਿਸ ਮਨੁੱਖ ਦਾ ਮਨ ਸਦਾ ਕਾਇਮ ਰਹਿਣ ਵਾਲੇ ਮਾਲਕ ਦੇ ਨਾਮ ਵਿੱਚ ਰੰਗਿਆ ਜਾਂਦਾ ਹੈ। ਸਾਚੇ ਸਾਹਿਬ ਸਿਉ ਮਨ ਮਾਨਿਆ, ਜਿਸ ਮਨੁੱਖ ਦਾ ਮਨ ਸਦਾ ਕਾਇਮ ਰਹਿਣ ਵਾਲੇ ਮਾਲਕ ਦੇ ਨਾਮ ਵਿੱਚ ਪਤੀ ਜਾਂਦਾ ਹੈ, ਹਰ ਸਰਬ ਨਿਰੰਤਰ ਜਾਣਿਆ, ਉਹ ਮਨੁੱਖ ਉਸ ਮਾਲਕ ਨੂੰ ਸਭ ਵਿੱਚ ਇੱਕ ਰਸ ਵਸਦਾ ਪਛਾਣ ਲੈਂਦਾ। ਇਹ ਵਿਰਤੀ ਆ, ਸਤਿਗੁਰੂ ਜੀ ਵਿਰਤੀ ਦੱਸਦੇ ਆ ਵੀ ਫਿਰ ਜਿਹੜਾ ਗੁਰਮੁਖ ਬਣ ਜਾਂਦਾ ਹੈ, ਗੁਰਮੁਖ ਦੀ ਵਿਰਤੀ ਕੈਸੀ ਬਣ ਜਾਂਦੀ ਹੈ। ਭਾਵ ਗੁਰਮੁਖ ਦੀ ਵਿਰਤੀ ਐਸੀ ਬਣ ਜਾਂਦੀ ਹੈ ਕਿ ਉਹ ਇੱਕ ਰਸ ਸਭ ਵਿੱਚ ਪਰਮਾਤਮਾ ਨੂੰ ਵਸਦਾ ਪਛਾਣ ਲੈਂਦਾ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰ ਹੇ ਪ੍ਰਤਿਪਾਲਾ, ਹੇ ਦਇਆ ਦੇ ਘਰ ਮਾਲਕ, ਸਾਰੇ ਜੀਵ ਤੇਰੇ ਪੈਦਾ ਕੀਤੇ ਹੋਏ ਹਨ। ਆਪਣੇ ਭਗਤ ਕਰੇ ਪ੍ਰਤਿਪਾਲਾ, ਤੂੰ ਆਪਣੇ ਭਗਤਾਂ ਦੀ ਰਖਵਾਲੀ ਆਪ ਹੀ ਕਰਨ ਵਾਲਾ ਹੈ, ਕਿਉਂਕਿ ਜੁਗਾਂ ਜੁਗਾਂ ਵਿੱਚ ਪਰਮੇਸ਼ਵਰ ਨੇ ਆਪਣੇ ਭਗਤਾਂ ਦੀ ਆਪ ਹੀ ਪੈਜ ਰੱਖੀ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਣਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਆਪਾਂ ਪੜ੍ਹਦੇ ਹਾਂ ਆਸਾ ਦੀ ਵਾਰ ਦੇ ਅੰਦਰ, ਸਭ ਜੀ ਤੇਰੇ ਦਇਆਲਾ, ਹੇ ਦਇਆ ਦੇ ਘਰ ਪ੍ਰਮਾਤਮਾ, ਤੇਰੇ ਪੈਦਾ ਕੀਤੇ ਹੋਏ ਜੀਵ ਹਨ। ਆਪਣੇ ਭਗਤ ਕਰੇ ਪ੍ਰਤਿਪਾਲਾ, ਤੂੰ ਆਪਣੇ ਭਗਤਾਂ ਦੀ ਰਖਵਾਲੀ ਕਰਦਾ ਹੈ। ਇਹ ਤੇਰੀ ਤੂੰ ਅਚਰਜ ਸਰੂਪ ਹੈ, ਇਹ ਤੇਰੀ ਬਖਸ਼ਿਸ਼ ਵੀ ਹੈਰਾਨ ਕਰ ਦੇਣ ਵਾਲੀ ਹੈ। ਅਚਰਜ ਭਾਵ ਹੈਰਾਨ ਕਰ ਦੇਣ ਵਾਲੀ, ਅਚਰਜ ਸਰੂਪ ਹੈ, ਤੇਰੀ ਬਖਸ਼ਿਸ਼ ਵੀ ਹੈਰਾਨ ਕਰ ਦੇਣ ਵਾਲੀ ਹੈ, ਬਿਸਮਾਦ ਕਰ ਦੇਣ ਵਾਲੀ ਹੈ। ਨਿਤ ਨਾਨਕ ਨਾਮ ਧਿਆਈ। ਸਤਿਗੁਰੂ ਜੀ ਕਹਿੰਦੇ ਜਿਸ ਮਨੁੱਖ ਉੱਤੇ ਮਾਲਕ ਬਖਸ਼ਿਸ਼ ਕਰਦਾ ਹੈ, ਉਹ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹੈ, ਉਹਨੂੰ ਯਾਦ ਕਰਦਾ ਰਹਿੰਦਾ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਅੱਗੇ ਸੁੱਖ ਤੇ ਇੱਥੇ ਵੀ ਆਨੰਦ ਤੇ ਅੱਗੇ ਵੀ ਸੁੱਖ ਤੇਰੇ ਵਾਸਤੇ ਪਰਮੇਸ਼ਰ ਬਣਤ ਬਣਾ ਦਿੰਦਾ ਏ, ਜੇ ਤੂੰ ਉਸ ਨਾਲ ਜੁੜਿਆ ਰਹਿਣਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।